ਘਰ ਤੋਂ ਚੰਗਾ ਭਲਾ ਗਿਆ ਜਵਾਨ ਮੁੰਡਾ ਆਪਣੇ ਦੋਸਤ ਦੇ ਨਾਲ ਸੀ, ਪਰ ਉਸੇ ਸਮੇਂ ਤੇ ਜਦੋਂ ਮਾਂ ਆਪਣੀ ਪੈਨਸ਼ਨ ਕਢਵਾਉਣ ਦੇ ਲਈ ਘਰ ਤੋਂ ਨਿਕਲੀ ਤਾਂ ਉਸ ਨੂੰ ਪਿੱਛੋਂ ਕਿਸੇ ਨੇ ਖਬਰ ਦਿੱਤੀ ਕਿ ਤੁਹਾਡੇ ਮੁੰਡੇ ਦੇ ਗੋਲੀ ਲੱਗੀ ਹੈ। ਦਰਦਨਾਕ ਹਾਦਸਾ ਇਸ ਪਰਿਵਾਰ ਦੇ ਨਾਲ ਉਦੋਂ ਹੋਇਆ ਜਦੋਂ ਇਹ ਮੁੰਡਾ ਕੁੜੀਆਂ ਦੇ ਕਾਲਜ ਦੇ ਬਾਹਰ ਪਹੁੰਚਿਆ ਸੀ। ਮਾਂ ਰੋਂਦੀ ਕੁਰਲਾਉਂਦੀ ਦੱਸਦੀ ਹੈ ਕਿ ਕਿੰਜ ਉਸ ਦਾ ਮੁੰਡਾ ਚੰਗਾ ਭਲਾ ਘਰ ਤੋਂ ਗਿਆ ਸੀ, ਪਰ ਉਸ ਦੇ ਨਾਲ ਇਹ ਹਾਦਸਾ ਹੋਣ ਤੋਂ ਬਾਅਦ ਉਸ ਨੂੰ ਸਮਝ ਨਹੀਂ ਲੱਗ ਪਾ ਰਹੀ ਕਿ ਇਹ ਸਭ ਕੁਝ ਉਸ ਨਾਲ ਕਿਉਂ ਵਾਪਰ ਗਿਆ। ਫਿਲਹਾਲ ਇਸ ਘਟਨਾ ਦੇ ਹੋਣ ਮਗਰੋਂ ਕੋਈ ਪੁਰਾਣੀ ਰੰਜਿਸ਼ ਵੀ ਦੱਸੀ ਜਾ ਰਹੀ ਹੈ, ਜਿਸ ਦੇ ਚਲਦੇ ਹੋਏ ਮੁੰਡੇ ਨੂੰ ਖਤਮ ਕਰਨ ਦੀ ਇਹ ਪੂਰੀ ਸਾਜ਼ਿਸ਼ ਸੀ, ਪਰ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹੁਣ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਤੇ ਇੱਧਰ ਹਸਪਤਾਲ ਦੇ ਬਾਹਰ ਖੜਾ ਉਸ ਦਾ ਪਰਿਵਾਰ ਰੋ ਰੋ ਕੇ ਕਮਲਾ ਹੋ ਗਿਆ। ਇਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਦਾ ਕਹਿਣਾ ਹੈ ਕਿ ਮੌਕੇ ਦਾ ਜਾਇਜ਼ਾ ਲਿਆ ਜਾ ਚੁੱਕਿਆ ਹੈ, ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਤਾਂ ਪਿਲਸਣ ਲੈਣ ਗਈ ਸਾਂ, ਮੈਨੂੰ ਰਸਤੇ 'ਚ ਦੱਸਿਆ ਵੀ ਗੋਲੀ ਵੱਜ ਗਈ ਲਪਸ ਤੇ। ਮੈਂ ਉੱਥੇ ਪਿੱਟਣ ਲੱਗ ਪਈ, ਮੈਨੂੰ ਨਹੀਂ ਪਤਾ ਕਿੰਨੇ ਮਾਰੀ ਕਿੰਨੇ ਨਹੀਂ, ਸਾਨੂੰ ਕੋਈ ਪਤਾ ਨਹੀਂ।
ਕਿੱਥੋਂ ਦੇ ਰਹਿਣ ਵਾਲੇ ਵੀ ਤੁਸੀਂ?
ਭੱਟੀਆਂ ਵਾਲੀ ਬਸਤੀ ਦੇ ਜੀ।
ਤੇ ਇਹ ਕਿਹਦੇ ਤੇ ਗਏ ਸੀਗੇ ਮੁੰਡੇ ਤੁਹਾਡੇ?
ਹਾਂਜੀ।
ਇਹ ਮੁੰਡੇ ਕਿਹੜੇ
ਇਹ ਤੁਰ ਕੇ ਗਏ ਨੇ, ਤੁਰ ਕੇ ਗਏ ਨੇ।
ਪਤਾ ਨਹੀਂ ਰੋਂਦੇ
ਘਰੋਂ ਤਾਂ ਇੱਥੋਂ ਘਰੋਂ ਤਾਂ ਬਾਹਰ ਨਿਕਲਦੇ ਤੇ ਗਏ ਨੇ ਮੋਟਰਸਾਈਕਲ ਤੇ। ਬਾਹਰ ਮੋਟਰਸਾਈਕਲ, ਮੈਨੂੰ ਨਹੀਂ ਪਤਾ।
ਮੋਟਰਸਾਈਕਲ ਤੇ ਆ ਰਿਹਾ ਸੀ, ਉਹਦੇ ਵਿੱਚ ਗੱਡੀ ਵੱਜੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਫਾਇਰ ਕੀਤਾ।
ਕਿੰਨੇ ਲੋਕ ਸੀਗੇ ਜਿਹੜੇ ਗੱਡੀ ਚ ਆਏ ਸੀ ਸਰ?
ਚਾਰ ਸੀ।
ਤੇ ਕਿੰਨੇ ਜਣਿਆਂ ਦੇ ਗੋਲੀ ਵੱਜੀ ਹੈ?
ਇੱਕੋ ਇੱਕ ਲੜਕਾ ਸੀ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ।
ਕਿੰਨੀਆਂ ਗੋਲੀਆਂ ਵੱਜੀਆਂ, ਫਾਇਰ ਕਿੰਨੇ ਹੋਏ ਸਰ?
Only one.